ਸਵਾਲ ਅੱਜ PargatSingh ਹੋਰਾਂ ਦੀ ਉਸ ਸਟੇਟਮੈਂਟ ਤੇ ਹੈ ਜਿਸ ਦੇ ਵਿੱਚ ਉਹਨਾਂ ਨੇ ਖੁਦ ਮੰਨਿਆ ਕਿ ਕਾਂਗਰਸ ਦੇ ਵਿੱਚ ਦੋ ਧੜੇ ਸੀ ਜਦੋਂ ਅਸੀਂ ਸੱਤਾ ਦੇ ਵਿੱਚ ਸੀ, ਇੱਕ ਚਾਹੁੰਦੇ ਸੀ ਬੇਅਦਬੀਆਂ ਦਾ ਇਨਸਾਫ ਹੋਵੇ, ਇੱਕ ਚਾਹੁੰਦੇ ਸੀ ਨਾ ਹੋਵੇ, ਇਲੈਕਸ਼ਨ ਦੇ ਨੇੜੇ ਤੇੜੇ ਜਾ ਕੇ ਕੁਝ ਹੋਵੇ ਤਾਂ ਜੋ ਇਹਦਾ ਲਾਹਾ ਮਿਲੇ। ਕੀ ਕਹਿਣਾ ਚਾਹੋਗੇ?
vidhansabha ਦੇ ਵਿੱਚ ਉਹੀ ਦੋ ਧਿਰਾਂ ਸੀ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਨੂੰ ਇੱਕ ਸਿਆਸੀ ਪੌੜੀ ਦੇ ਤੌਰ ਤੇ ਵਰਤਿਆ।
ਹੂੰ ਹੂੰ
ਕਾਂਗਰਸ ਸਮੁੱਚੀ ਗੁਟਕਾ ਸਾਹਿਬ ਲੈ ਕੇ ਸਟੇਜ ਤੇ ਖੜੀ ਹੋ ਗਈ ਸੀ। ਗੁਟਕਾ ਸਾਹਿਬ ਤੋਂ ਪਵਿੱਤਰ ਚੀਜ਼ ਕੀ ਹੈ?
ਜੀ।
ਤੁਸੀਂ ਐਡਾ ਪਵਿੱਤਰ ਆਪਣੇ ਹੱਥ ਦੇ ਵਿੱਚ ਗੁਟਕਾ ਸਾਹਿਬ ਫੜਿਆ ਤੇ ਕੀ ਕਿਹਾ ਸੀ? ਚਾਰ ਹਫ਼ਤਿਆਂ 'ਚ ਬੇਅਦਬੀਆਂ ਦਾ ਇਨਸਾਫ ਦੇ ਦਿਆਂਗੇ।
ਹੂੰ
ਤੇ ਕੀ ਹੋਇਆ ਜੀ? ਚਾਰ ਸਾਲ ਲੰਘ ਗਏ, ਕੈਪਟਨ ਅਮਰਿੰਦਰ ਸਿੰਘ ਨੂੰ ਜਾਣਾ ਪਿਆ, ਫਿਰ ਚੰਨੀ ਸਾਹਿਬ ਆ ਗਏ ਤੇ ਸਿਰਫ ਉਹੀ ਦੋ ਕੇਸਾਂ 'ਚ ਮਲਕੇ ਵਾਲਿਆਂ 'ਚ ਸਿਰਫ ਸਜ਼ਾ ਹੋਈ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਸੀਬੀਆਈ ਨੂੰ ਨਹੀਂ ਦਿੱਤੇ।
ਜੀ। ਹੂੰ ਹੂੰ
ਫੇਰ ਆ ਗਏ ਜੀ ਅਰਵਿੰਦ ਕੇਜਰੀਵਾਲ ਸਾਹਿਬ, ਇਹ ਕਹਿੰਦੇ ਸੀ ਚਾਰ ਮਹੀਨਿਆਂ 'ਚ ਦੇ ਦੂੰਗਾ, ਤੇ ਸੰਧਵਾਂ ਸਾਹਿਬ ਤਾਂ ਕਹਿੰਦੇ ਸੀ ਜੇ ਹਫ਼ਤੇ 'ਚ ਬੇਅਦਬੀ ਦੇ ਦੋਸ਼ੀ ਨਾ ਫੜੇ ਗਏ ਮੈਂ ਰਾਜਨੀਤੀ ਛੱਡ ਦੂੰਗਾ।
ਜੀ। ਹੂੰ ਹੂੰ
ਤੇ ਅੱਜ ਇਹ ਧਿਰਾਂ ਨੇ ਖੜੇ ਹੋ ਕੇ vidhansabha ਦੇ ਵਿੱਚ ਇਹ ਦਿਖਾਉਣਾ ਚਾਹਿਆ ਕਿ ਕਿੱਡੇ ਸੁਹਿਰਦ ਨੇ, ਜਦ ਕਿ ਜੇ ਸਭ ਤੋਂ ਵੱਡੀਆਂ ਦੋਸ਼ੀ ਧਿਰਾਂ ਨੇ ਉਹ ਤਾਂ ਇਹੀ ਨੇ ਜਿਨ੍ਹਾਂ ਨੇ ਸਿਆਸਤ ਕੀਤੀ, ਇਹਦੇ ਤੇ ਇਨਵੈਸਟੀਗੇਸ਼ਨ ਨਹੀਂ ਹੋਣ ਦਿੱਤੀ।
ਹੂੰ
ਇਹ ਜਿਹੜੀ ਸਿਆਸਤ ਹੋ ਰਹੀ ਹੈ ਨਾ ਹਰਪ੍ਰੀਤ ਜੀ, ਇਹ ਕਿਸੇ ਦਾ ਮਕਸਦ ਬੇਅਦਬੀਆਂ ਤੇ ਕਾਨੂੰਨ ਬਣਾਉਣਾ ਨਹੀਂ।
ਬਿਲਕੁਲ ਠੀਕ। ਹੂੰ ਜੀ। ਹੂੰ
ਕਾਂਗਰਸ ਦੇ ਰਾਜ 'ਚ ਪੌਣੇ ਦੋ ਸੌ ਹੋਊਗੀ, ਭਗਵੰਤ ਮਾਨ ਸਾਹਿਬ ਦੇ ਰਾਜ 'ਚ ਹਰ ਰੋਜ਼ ਹੋ ਰਹੀ ਹੈ, ਪਰ ਇਹਨਾਂ ਨੇ ਸਿਆਸੀ ਰੋਟੀਆਂ ਸੇਕਣੀਆਂ ਨੇ ਔਰ ਇਹਨਾਂ ਨੇ ਅੱਜ ਸਾਬਤ ਕਰਤਾ।
ਹੂੰ ਹੂੰ ਠੀਕ ਹੈ, ਚਲੋ, ਬਿਲਕੁਲ ਠੀਕ ਸਰ।
PargatSingh ਤਾਂ ਮੰਨ ਹੀ ਗਏ ਕਿ ਅਸੀਂ ਬੇਅਦਬੀਆਂ ਤੇ ਸਿਆਸਤ ਕੀਤੀ ਹੈ, ਕਾਂਗਰਸ ਦਾ ਚਿਹਰਾ PargatSingh ਨੇ ਨੰਗਾ ਕਰਤਾ, ਪਰ ਭਗਵੰਤ ਮਾਨ ਸਾਹਿਬ ਤੋਂ ਉਹ ਤੋਂ ਵੱਡੀ ਸਿਆਸਤ ਕਰ ਰਹੇ ਨੇ।
ਹਾਂ। ਹੂੰ ਹੂੰ।